ਅੱਜ ਗੱਲ ਕਰਾਂਗੇ ਕਿ ਕਿਵੇਂ ਇੱਕ ਚਪੜਾਸੀ ਦੀ ਧੀ IAS ਅਫਸਰ ਬਣਦੀ ਹੈ, ਇੱਕ TV Serial ਬਣੀ ਸੰਦੀਪ ਕੌਰ ਦੀ ਪ੍ਰੇਰਣਾ। ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਅਜਿਹੇ ਬਹੁਤ ਜਿਹੜੀ ਕਿ ਸਟੋਰੀਜ਼ ਆਉਂਦੀਆਂ ਜੋ ਕਿ ਬਹੁਤ ਜ਼ਿਆਦਾ ਇਨਸਪੀਰੇਸ਼ਨਲ ਹੁੰਦੀਆਂ, ਤਾਂ ਅਜਿਹੀ ਇੱਕ ਕਹਾਣੀ ਤੁਹਾਡੇ ਸਾਹਮਣੇ ਜਿਹੜੀ ਲੈ ਕੇ ਆਏ ਆ, ਜਿਸ ਦੇ ਨਾਲ ਬਹੁਤ ਜ਼ਿਆਦਾ ਜਿਹੜੀ ਮੋਟੀਵੇਸ਼ਨ ਬਹੁਤ ਲੋਕਾਂ ਨੂੰ ਮਿਲਦੀ ਕਿ ਕਿਸ ਤਰ੍ਹਾਂ ਇੱਕ ਚਪੜਾਸੀ ਦੀ ਧੀ UPSC clear ਕਰਕੇ IAS ਅਫਸਰ ਬਣਦੀ ਹੈ। IAS ਅਫਸਰ ਦਾ ਨਾਮ ਹੈ ਸੰਦੀਪ ਕੌਰ, ਜੋ ਕਿ ਮੋਰਿੰਡਾ ਦੀ ਰਹਿਣ ਵਾਲੀ ਹੈ ਔਰ ਉਸਦੇ ਜੋ ਪਿਤਾ ਹੈ ਉਹ ਮਾਲ ਵਿਭਾਗ ਦੇ ਵਿੱਚ ਚਪੜਾਸੀ ਦੇ ਵਜੋਂ ਨੌਕਰੀ ਕਰਦੇ ਸੀ। ਤੇ ਇਸੇ ਦੌਰਾਨ ਉਸਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਮੈਂ ਪੜ੍ਹਾਈ ਕਰਨੀ ਹੈ, ਕਿਉਂਕਿ ਸੰਦੀਪ ਕੌਰ ਬਹੁਤ ਜ਼ਿਆਦਾ ਵਧੀਆ ਪੜ੍ਹਾਈ ਕਰਦੀ ਸੀ, ਉਸਦੇ ਬਹੁਤ ਵਧੀਆ ਨੰਬਰ ਆਉਂਦੇ ਸੀ, ਉਸਨੇ ਇੰਜੀਨੀਅਰਿੰਗ ਕੀਤੀ ਸੀ। ਜਿਸ ਤੋਂ ਬਾਅਦ ਇੱਕ TV Serial ਉਸਦੀ ਪ੍ਰੇਰਣਾ ਬਣਦੀ ਹੈ। TV Serial ਜੋ ਉਡਾਨ ਹੈ, ਉਸ ਨੂੰ ਦੇਖ ਕੇ ਉਸਦੇ ਵੱਲੋਂ ਇਹ ਜਿਹੜਾ ਕਿਹਾ ਜਾਂਦਾ ਕਿ ਉਸਨੇ ਵੀ ਅੱਗੇ ਜਾ ਕੇ ਕੁਝ ਬਹੁਤ ਵਧੀਆ ਕਰਨਾ। ਜਿਸ ਤੋਂ ਬਾਅਦ ਆਪਣੇ ਉਹ ਪਿਤਾ ਨੂੰ ਕਹਿੰਦੀ ਹੈ ਕਿ ਮੈਂ UPSC paper clear ਕਰਨਾ ਹੈ। ਜਿਸ ਤੋਂ ਬਾਅਦ ਉਸਦੇ ਪਿਤਾ ਹੈ, ਉਹਨਾਂ ਕੋਲ ਥੋੜ੍ਹੀ ਜ਼ਮੀਨ ਹੁੰਦੀ ਹੈ, ਉਸ ਜ਼ਮੀਨ ਨੂੰ ਉਹ ਜਿਹੜਾ ਕਿ ਗਿਰਵੀ ਰੱਖ ਦਿੰਦੇ ਨੇ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੀ ਕੁੜੀ ਨੂੰ ਜਿਹੜਾ ਪੜ੍ਹਾਇਆ ਜਾਂਦਾ। ਜਿਸ ਤੋਂ ਬਾਅਦ ਸੰਦੀਪ ਕੌਰ ਪਹਿਲੇ ਦੋ ਪੇਪਰ ਜਿਹੜੇ ਕਿ ਅਟੈਂਪਟਸ ਨੇ ਉਹ UPSC ਦੇ ਨਹੀਂ ਕਲੀਅਰ ਕਰ ਪਾਉਂਦੀ, ਤੀਜਾ ਵੀ ਜਿਹੜਾ ਕਰਦੀ ਹੈ ਉਸ ਦੇ ਵਿੱਚੋਂ 3 ਅੰਕ ਤੋਂ ਰਹਿ ਜਾਂਦੇ ਆ, ਪਰ ਚੌਥੀ ਵਾਰ UPSC clear ਕਰਕੇ ਸੰਦੀਪ ਕੌਰ IAS ਅਫਸਰ ਬਣ ਜਾਂਦੀ ਹੈ। ਤਾਂ ਕੋਈ ਵੀ ਜਿਹੜਾ ਕਿ ਮੁਕਾਮ ਹੋਵੇ, ਉਸ ਦੇ ਲਈ ਜਿਹੜਾ ਹਾਰਡ ਵਰਕ ਕਰਨਾ ਕਿੰਨਾ ਜ਼ਿਆਦਾ ਜ਼ਰੂਰੀ ਹੈ। ਇਸ ਤਰ੍ਹਾਂ ਜਿਹੜੀ ਕਿ ਕਾਫੀ ਪਰੇਸ਼ਾਨੀ ਜਿਹੜੀ ਕਿ ਸੰਦੀਪ ਕੌਰ ਨੂੰ ਆਈ, ਪਰ ਉਸਦੇ ਵੱਲੋਂ ਬਹੁਤ ਹਿੰਮਤ ਦੇ ਨਾਲ ਅੱਗੇ ਉਸਦੇ ਵੱਲੋਂ ਕੰਮ ਕੀਤਾ ਗਿਆ, ਹਾਰਡ ਵਰਕ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਉਹ IAS ਅਫਸਰ ਬਣੀ। ਔਰ ਇਸ ਦੀ ਕਹਾਣੀ ਤੁਹਾਨੂੰ ਦੱਸ ਦਈਏ ਕਈ ਲੋਕਾਂ ਤੱਕ ਤਾਂ ਪਹੁੰਚੀ ਹੋਈ ਹੈ, ਪਰ ਇੱਕ ਹੋਰ ਜਿਹੜਾ ਕਿ ਮਾਧਿਅਮ ਕਿ ਤੁਹਾਡੇ ਤੱਕ ਵੀ ਪਹੁੰਚੇ ਕਿ ਕਿਸ ਤਰ੍ਹਾਂ ਇੱਕ ਚਪੜਾਸੀ ਦੀ ਧੀ IAS ਅਫਸਰ ਬਣੀ ਹੈ। ਤਾਂ ਉਸ ਤੋਂ ਬਾਅਦ ਤੁਹਾਨੂੰ ਇਹ ਦੱਸ ਦਈਏ ਕਿ ਇੱਕ TV Serial, ਕਿਉਂਕਿ ਇਹ ਕਹਿ ਦਿੱਤਾ ਜਾਂਦਾ ਹੈ ਕਿ ਜਿਹੜਾ ਟੀਵੀ ਦੇਖਦੇ ਉਸ ਦੇ ਨਾਲ ਕਈ ਚੀਜ਼ਾਂ ਬਹੁਤ ਵਧੀਆ ਹੁੰਦੀਆਂ, ਕਈ ਚੀਜ਼ਾਂ ਨਹੀਂ ਵਧੀਆ ਹੁੰਦੀਆਂ, ਪਰ ਇਹ ਸੰਦੀਪ ਕੌਰ ਲਈ ਕਿਸ ਤਰ੍ਹਾਂ ਇੱਕ TV Serial ਪ੍ਰੇਰਣਾ ਬਣਿਆ, ਜਿਸ ਤੋਂ ਬਾਅਦ ਉਸਨੇ ਠਾਣ ਲਿਆ ਕਿ ਮੈਂ ਇਹ ਕੰਮ ਕਰਨਾ, ਜਿਸ ਤੋਂ ਬਾਅਦ ਉਸਦੇ ਵੱਲੋਂ UPSC paper clear ਕੀਤਾ ਜਾਂਦਾ ਤੇ ਅੱਜ ਉਸ ਨੂੰ ਸਲੂਟ ਵੱਜਦੇ ਨੇ। ਅਜਿਹੀ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Ludhiana Times. ਅੱਜ ਗੱਲ ਕਰਾਂਗੇ ਕਿ ਕਿਵੇਂ ਇੱਕ ਚਪੜਾਸੀ ਦੀ ਧੀ IAS ਅਫਸਰ ਬਣਦੀ ਹੈ, ਇੱਕ TV Serial ਬਣੀ ਸੰਦੀਪ ਕੌਰ ਦੀ ਪ੍ਰੇਰਣਾ। ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਅਜਿਹੇ ਬਹੁਤ ਜਿਹੜੀ ਕਿ ਸਟੋਰੀਜ਼ ਆਉਂਦੀਆਂ ਜੋ ਕਿ ਬਹੁਤ ਜ਼ਿਆਦਾ ਇਨਸਪੀਰੇਸ਼ਨਲ ਹੁੰਦੀਆਂ, ਤਾਂ ਅਜਿਹੀ ਇੱਕ ਕਹਾਣੀ ਤੁਹਾਡੇ ਸਾਹਮਣੇ ਜਿਹੜੀ ਲੈ ਕੇ ਆਏ ਆ, ਜਿਸ ਦੇ ਨਾਲ ਬਹੁਤ ਜ਼ਿਆਦਾ ਜਿਹੜੀ ਮੋਟੀਵੇਸ਼ਨ ਬਹੁਤ ਲੋਕਾਂ ਨੂੰ ਮਿਲਦੀ ਕਿ ਕਿਸ ਤਰ੍ਹਾਂ ਇੱਕ ਚਪੜਾਸੀ ਦੀ ਧੀ UPSC clear ਕਰਕੇ IAS ਅਫਸਰ ਬਣਦੀ ਹੈ। IAS ਅਫਸਰ ਦਾ ਨਾਮ ਹੈ ਸੰਦੀਪ ਕੌਰ, ਜੋ ਕਿ ਮੋਰਿੰਡਾ ਦੀ ਰਹਿਣ ਵਾਲੀ ਹੈ ਔਰ ਉਸਦੇ ਜੋ ਪਿਤਾ ਹੈ ਉਹ ਮਾਲ ਵਿਭਾਗ ਦੇ ਵਿੱਚ ਚਪੜਾਸੀ ਦੇ ਵਜੋਂ ਨੌਕਰੀ ਕਰਦੇ ਸੀ। ਤੇ ਇਸੇ ਦੌਰਾਨ ਉਸਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਮੈਂ ਪੜ੍ਹਾਈ ਕਰਨੀ ਹੈ, ਕਿਉਂਕਿ ਸੰਦੀਪ ਕੌਰ ਬਹੁਤ ਜ਼ਿਆਦਾ ਵਧੀਆ ਪੜ੍ਹਾਈ ਕਰਦੀ ਸੀ, ਉਸਦੇ ਬਹੁਤ ਵਧੀਆ ਨੰਬਰ ਆਉਂਦੇ ਸੀ, ਉਸਨੇ ਇੰਜੀਨੀਅਰਿੰਗ ਕੀਤੀ ਸੀ। ਜਿਸ ਤੋਂ ਬਾਅਦ ਇੱਕ TV Serial ਉਸਦੀ ਪ੍ਰੇਰਣਾ ਬਣਦੀ ਹੈ। TV Serial ਜੋ ਉਡਾਨ ਹੈ, ਉਸ ਨੂੰ ਦੇਖ ਕੇ ਉਸਦੇ ਵੱਲੋਂ ਇਹ ਜਿਹੜਾ ਕਿਹਾ ਜਾਂਦਾ ਕਿ ਉਸਨੇ ਵੀ ਅੱਗੇ ਜਾ ਕੇ ਕੁਝ ਬਹੁਤ ਵਧੀਆ ਕਰਨਾ, ਜਿਸ ਤੋਂ ਬਾਅਦ ਆਪਣੇ ਉਹ ਪਿਤਾ ਨੂੰ ਕਹਿੰਦੀ ਹੈ ਕਿ ਮੈਂ UPSC paper clear ਕਰਨਾ ਹੈ। ਜਿਸ ਤੋਂ ਬਾਅਦ ਉਸਦੇ ਪਿਤਾ ਹੈ, ਉਹਨਾਂ ਕੋਲ ਥੋੜ੍ਹੀ ਜ਼ਮੀਨ ਹੁੰਦੀ ਹੈ, ਉਸ ਜ਼ਮੀਨ ਨੂੰ ਉਹ ਜਿਹੜਾ ਕਿ ਗਿਰਵੀ ਰੱਖ ਦਿੰਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੀ ਕੁੜੀ ਨੂੰ ਜਿਹੜਾ ਪੜ੍ਹਾਇਆ ਜਾਂਦਾ, ਜਿਸ ਤੋਂ ਬਾਅਦ ਸੰਦੀਪ ਕੌਰ ਪਹਿਲੇ ਦੋ ਪੇਪਰ ਜਿਹੜੇ ਕਿ ਅਟੈਂਪਟਸ ਨੇ ਉਹ UPSC ਦੇ ਨਹੀਂ ਕਲੀਅਰ ਕਰ ਪਾਉਂਦੀ, ਤੀਜਾ ਵੀ ਜਿਹੜਾ ਕਰਦੀ ਹੈ ਉਸ ਦੇ ਵਿੱਚੋਂ 3 ਅੰਕ ਤੋਂ ਰਹਿ ਜਾਂਦੇ ਆ, ਪਰ ਚੌਥੀ ਵਾਰ UPSC clear ਕਰਕੇ ਸੰਦੀਪ ਕੌਰ IAS ਅਫਸਰ ਬਣ ਜਾਂਦੀ ਹੈ। ਤਾਂ ਕੋਈ ਵੀ ਜਿਹੜਾ ਕਿ ਮੁਕਾਮ ਹੋਵੇ, ਉਸ ਦੇ ਲਈ ਜਿਹੜਾ ਹਾਰਡ ਵਰਕ ਕਰਨਾ ਕਿੰਨਾ ਜ਼ਿਆਦਾ ਜ਼ਰੂਰੀ ਹੈ। ਇਸ ਤਰ੍ਹਾਂ ਜਿਹੜੀ ਕਿ ਕਾਫੀ ਪਰੇਸ਼ਾਨੀ ਜਿਹੜੀ ਕਿ ਸੰਦੀਪ ਕੌਰ ਨੂੰ ਆਈ, ਪਰ ਉਸਦੇ ਵੱਲੋਂ ਬਹੁਤ ਹਿੰਮਤ ਦੇ ਨਾਲ ਅੱਗੇ ਉਸਦੇ ਵੱਲੋਂ ਕੰਮ ਕੀਤਾ ਗਿਆ, ਹਾਰਡ ਵਰਕ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਉਹ IAS ਅਫਸਰ ਬਣੀ। ਔਰ ਇਸ ਦੀ ਕਹਾਣੀ ਤੁਹਾਨੂੰ ਦੱਸ ਦਈਏ ਕਈ ਲੋਕਾਂ ਤੱਕ ਤਾਂ ਪਹੁੰਚੀ ਹੋਈ ਹੈ, ਪਰ ਇੱਕ ਹੋਰ ਜਿਹੜਾ ਕਿ ਮਾਧਿਅਮ ਕਿ ਤੁਹਾਡੇ ਤੱਕ ਵੀ ਪਹੁੰਚੇ ਕਿ ਕਿਸ ਤਰ੍ਹਾਂ ਇੱਕ ਚਪੜਾਸੀ ਦੀ ਧੀ IAS ਅਫਸਰ ਬਣੀ ਹੈ। ਤਾਂ ਉਸ ਤੋਂ ਬਾਅਦ ਤੁਹਾਨੂੰ ਇਹ ਦੱਸ ਦਈਏ ਕਿ ਇੱਕ TV Serial, ਕਿਉਂਕਿ ਇਹ ਕਹਿ ਦਿੱਤਾ ਜਾਂਦਾ ਹੈ ਕਿ ਜਿਹੜਾ ਟੀਵੀ ਦੇਖਦੇ ਉਸ ਦੇ ਨਾਲ ਕਈ ਚੀਜ਼ਾਂ ਬਹੁਤ ਵਧੀਆ ਹੁੰਦੀਆਂ, ਕਈ ਚੀਜ਼ਾਂ ਨਹੀਂ ਵਧੀਆ ਹੁੰਦੀਆਂ, ਪਰ ਇਹ ਸੰਦੀਪ ਕੌਰ ਲਈ ਕਿਸ ਤਰ੍ਹਾਂ ਇੱਕ TV Serial ਪ੍ਰੇਰਣਾ ਬਣਿਆ, ਜਿਸ ਤੋਂ ਬਾਅਦ ਉਸਨੇ ਠਾਣ ਲਿਆ ਕਿ ਮੈਂ ਇਹ ਕੰਮ ਕਰਨਾ, ਜਿਸ ਤੋਂ ਬਾਅਦ ਉਸਦੇ ਵੱਲੋਂ UPSC paper clear ਕੀਤਾ ਜਾਂਦਾ ਤੇ ਅੱਜ ਉਸ ਨੂੰ ਸਲੂਟ ਵੱਜਦੇ ਨੇ। ਅਜਿਹੀ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Ludhiana Times.